ਭਗਵੰਤ ਮਾਨ ਨੇ ਲਿਆਂਦਾ ਇਹ ਹੜ੍ਹ। ਤੇ ਮੈਂ ਪਹਾੜ ਸੁੱਖੂ ਤੋਂ ਉਧਾਰੇ ਲੈ ਕੇ ਆਇਆ, ਉੱਥੋਂ ਪਹਾੜਾਂ ਦੇ ਪਹਾੜ ਆ ਗਏ। ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ? ਉੱਥੇ ਤਾਂ ਤੁਹਾਡੀ ਸਰਕਾਰ ਆ, ਉੱਥੇ ਰੋਕ ਲੈਂਦੇ, ਉੱਥੇ ਡੀਸਿਲਟਿੰਗ ਨਹੀਂ ਕੀਤੀ। ਡੀਸਿਲਟਿੰਗ ਦਾ ਕਾਨੂੰਨ ਕਿਹਨੇ ਬਣਵਾਇਆ ਜੀ? ਕਾਂਗਰਸ ਨੇ। ਇਹ ਕਹਿ ਕੇ ਰਣਜੀਤ ਸਾਗਰ ਡੈਮ ਪੰਜ ਸੌ ਚੌਵੀ ਤੱਕ ਜਾਊਗਾ ਤਾਂ ਉਹ ਤੋਂ ਬਾਅਦ ਫਿਰ ਪਾਣੀ ਛੱਡਾਂਗੇ। ਇਹ ਕਾਂਗਰਸ ਨੇ ਲਿਖਿਆ ਹੋਇਆ ਹੈ, ਕਾਂਗਰਸ ਦੇ ਸਰਕਾਰ ਵੇਲੇ। ਇਹ ਤਿੰਨ ਸਾਲਾਂ 'ਚ ਹੀ ਹੋ ਗਿਆ ਸਾਰਾ ਕੁਝ, ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ। ਹਰ ਗੱਲ ਤੇ ਹਰ ਗੱਲ ਤੇ ਨਾ ਰਾਜਨੀਤੀਆਂ ਕਰੋ, ਕਿਉਂਕਿ ਅਸੀਂ ਅਸੀਂ ਅੰਕੜਿਆਂ ਨਾਲ ਬੋਲਦੇ ਹਾਂ। ਆ ਪਈਆਂ ਨੇ ਮੇਰੇ ਕੋਲੇ ਫਲੋ ਦੀਆਂ, ਜਿਹੜੀ ਕਹਿੰਦੇ ਸੀ, ਗੱਲ ਕਰਦੇ ਸੀ ਨਾ ਮੀਂਹਾਂ ਦੇ ਅੰਦਾਜ਼ੇ, I M D ਮੀਂਹਾਂ ਦੇ ਅੰਦਾਜ਼ੇ ਲਾਉਂਦੀ ਹੈ ਕਿ ਉਹਦੇ ਮੁਤਾਬਕ ਸਾਰਾ ਦੇਸ਼ ਉਸ ਹਿਸਾਬ ਨਾਲ ਪ੍ਰਬੰਧ ਕਰਦਾ ਹੈ। I M D ਨੇ ਕੀ ਕਿਹਾ? ਪ੍ਰਗਟ ਜੀ ਨੇ ਕਿਹਾ, ਸਤਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਨੌਂ ਮਿਲੀਮੀਟਰ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ। ਅਸਲ 'ਚ ਬਾਰਿਸ਼ ਕਿੰਨੀ ਹੋਈ? ਇੱਕ ਸੌ ਪਚਾਸੀ ਪੁਆਇੰਟ ਪੰਜ, ਉੱਨੀ ਸੌ ਇਕਾਹਠ ਪਰਸੈਂਟ ਜ਼ਿਆਦਾ, ਉੱਨੀ ਸੌ ਇਕਾਹਠ ਪਰਸੈਂਟ ਦਾ ਮਾਰਜਨ। ਅਠਾਰਾਂ ਤਰੀਕ ਨੂੰ ਪੰਦਰਾਂ ਦੀ ਕੀਤੀ ਗਈ ਚਾਰ ਪੁਆਇੰਟ ਪੰਜ, ਮਾਈਨਸ ਸੱਤਰ। ਉੱਨੀ ਤਰੀਕ ਨੂੰ ਨੌਂ ਦੀ ਕੀਤੀ ਗਈ ਪੰਦਰਾਂ, ਉਣਾਸੀ ਪਰਸੈਂਟ ਜ਼ਿਆਦਾ। ਵੀਹ ਤਰੀਕ ਨੂੰ ਚੁਹੱਤਰ ਦੀ ਕੀਤੀ ਗਈ ਚਾਰ ਪਈ, ਮਾਈਨਸ ਤਰੇਤਾਲੀ। ਇਹ ਵੀ ਗਲਤ ਹੋ ਰਿਹਾ, ਮਤਲਬ ਜੇ ਮਾਈਨਸ ਤਰੇਤਾਲੀ ਉਹ ਵੀ ਗਲਤ ਹੈ। ਇੱਕੀ ਤਰੀਕ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਬਾਈ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਤੇਈ ਤਰੀਕ ਨੂੰ ਅੱਠ ਮਿਲੀਮੀਟਰ ਦੀ ਭਵਿੱਖਬਾਣੀ ਕੀਤੀ ਗਈ, ਉਨਤਾਲੀ ਪੁਆਇੰਟ ਪੰਜ, ਤਿੰਨ ਸੌ ਚੁਰਾਨਵੇਂ ਪਰਸੈਂਟ ਜ਼ਿਆਦਾ। ਚੌਵੀ ਤਰੀਕ ਨੂੰ ਇੱਕੀ ਦੀ ਕੀਤੀ ਗਈ ਇੱਕ ਸੌ ਤਰੇਹਠ, ਛੇ ਸੌ ਛਿਹੱਤਰ ਪਰਸੈਂਟ ਜ਼ਿਆਦਾ। ਪੱਚੀ ਤਰੀਕ ਨੂੰ ਅਠਾਰਾਂ ਦੀ ਅਠਾਰਾਂ ਮਿਲੀਮੀਟਰ ਦੀ ਭਵਿੱਖਬਾਣੀ ਤੇ ਇੱਕ ਸੌ ਤਰੇਹਠ ਮਿਲੀਮੀਟਰ ਮੀਂਹ ਪਿਆ, ਛੇ ਸੌ ਛਿਹੱਤਰ ਕਿਲੋਮੀਟਰ ਜ਼ਿਆਦਾ, ਛੇ ਸੌ ਛਿਹੱਤਰ ਪਰਸੈਂਟ। ਪੱਚੀ ਨੂੰ ਅਠਾਰਾਂ ਦੀ ਇੱਕ ਸੌ ਸੰਤਾਲੀ ਹੋਇਆ, ਸੱਤ ਸੌ ਸਤਾਰਾਂ। ਛੱਬੀ ਨੂੰ ਤੇਰਾਂ ਦੀ ਨੱਬੇ ਪਿਆ, ਪੰਜ ਸੌ ਛਿਆਨਵੇਂ ਪਰਸੈਂਟ ਜ਼ਿਆਦਾ। ਸਤਾਈ ਨੂੰ ਪੰਜ ਦੀ ਕੀਤੀ ਗਈ, ਸਤਵੰਜਾ ਮਿਲੀਮੀਟਰ ਪਿਆ, ਇੱਕ ਹਜ਼ਾਰ ਚਾਲੀ ਪਰਸੈਂਟ ਜ਼ਿਆਦਾ। ਇਹ ਜਨਾਬ ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਇੱਥੇ? ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ? ਇਹ ਇਹ ਮੈਨੂੰ ਲੱਗਦਾ ਉੱਥੇ ਲਾ ਰੱਖੇ ਹੋਣੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ ਕਲਾਸ ਫੈਲੋ, ਉਹ ਉਹੀ ਜਾਂ ਉਹ ਪੜ੍ਹੇ ਹੋਣਗੇ, ਕੋਠੇ ਤੇ ਚੜ੍ਹ ਕੇ ਦੱਸ ਦਿੰਦੇ, ਹਾਂ ਮੀਂਹ ਪਊ ਨਹੀਂ ਪਊ, ਕਹਿ ਲਿਖ ਦੋ। ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ। ਪੰਜ ਪੰਜ ਮਿੰਟਾਂ ਦੀਆਂ ਭਵਿੱਖਬਾਣੀਆਂ ਤਾਂ ਇਹਦੇ ਨਾਲੋਂ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ, ਉਹ ਜ਼ਿਆਦਾ ਵਧੀਆ ਦੱਸ ਦਿੰਦਾ। ਇਹ ਉੱਥੇ ਬਾਬੂ ਉੱਥੇ ਬੈਠੇ ਤਨਖਾਹਾਂ ਲਈ ਜਾਂਦੇ ਨੇ। ਸੋ ਇਸ ਕਰਕੇ ਸਾਡੇ ਡੈਮਾਂ ਦੀ ਹਾਲਤ ਦੇਖ ਲਓ। ਪੌਂਗ ਡੈਮ ਉੱਨੀ ਸੌ ਅਠਾਸੀ ਚ ਸਰ ਤੇਤੀ ਲੱਖ ਪੰਜਾਹ ਹਜ਼ਾਰ, ਕਿਊਸਿਕ ਸੀਗਾ ਇੱਕ ਦਿਨ ਦਾ ਫਲੋ। ਦੋ ਹਜ਼ਾਰ ਪੱਚੀ ਚ ਤਰਵੰਜਾ ਲੱਖ ਪਚੱਤਰ ਹਜ਼ਾਰ, ਸੱਠ ਪੁਆਇੰਟ ਚਾਰ ਪਰਸੈਂਟ ਜ਼ਿਆਦਾ ਪਾਣੀ ਆਇਆ ਜੀ ਪੌਂਗ ਚ। ਰਣਜੀਤ ਸਾਗਰ, ਹਾਲਾਂਕਿ ਰਣਜੀਤ ਸਾਗਰ ਬਾਅਦ ਚ ਬਣਿਆ ਅਠਾਸੀ ਤੋਂ, ਦੋ ਹਜ਼ਾਰ ਤੇਈ ਚ ਬਾਰਾਂ ਹਜ਼ਾਰ ਬਾਰਾਂ ਲੱਖ ਚਾਲੀ ਹਜ਼ਾਰ ਕਿਊਸੈਕ ਆਇਆ ਪਰ ਡੇ, ਇਸ ਵਾਰ ਵੀਹ ਹਜ਼ਾਰ ਵੀਹ ਲੱਖ ਪੰਜਾਹ ਹਜ਼ਾਰ, ਪੈਂਹਠ ਪੁਆਇੰਟ ਤਿੰਨ ਪਰਸੈਂਟ ਜ਼ਿਆਦਾ ਆਇਆ ਜੀ। ਭਾਖੜਾ ਡੈਮ ਇਕਤਾਲੀ ਲੱਖ ਚਾਲੀ ਹਜ਼ਾਰ ਤੇ ਇਸ ਵਾਰ ਬਿਆਲੀ ਲੱਖ ਪੰਜਾਹ ਹਜ਼ਾਰ, ਦੋ ਪੁਆਇੰਟ ਪੈਂਹਠ ਪਰਸੈਂਟ ਜ਼ਿਆਦਾ ਆਇਆ। ਇਹ ਡੈਮਾਂ ਦੀ ਹਾਲਤ ਹੈ ਜੀ। ਹੁਣ ਬੀਬੀਐਮਬੀ ਕੋਲੇ ਦੋਨੇ ਡੈਮ ਨੇ, ਭਾਖੜਾ ਤੇ ਪੌਂਗ। ਅਸੀਂ ਕਹਿੰਦੇ ਰਹੇ ਹਾਂ ਜਨਾਬ ਜੀ, ਆਪਣੇ ਐਲਓਪੀ ਸਾਹਿਬ ਨੇ ਕਿਹਾ ਕਿ ਤੁਸੀਂ ਤਾਂ ਚਿੱਠੀ ਨਹੀਂ ਲਿਖੀ, ਤੁਸੀਂ ਤਾਂ ਚਿੱਠੀ ਇੰਨੀ ਤਰੀਕ ਨੂੰ ਲਿਖੀ ਹੈ। ਸਰ, ਡੀਸਿਲਟਿੰਗ ਦੀਆਂ ਚਿੱਠੀਆਂ ਦੀ ਵੀ ਦੱਸ ਦਿੰਦਾ ਤੁਹਾਨੂੰ ਮੈਂ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਘੱਗਰ 'ਚ ਡੀਸਿਲਟਿੰਗ ਨਹੀਂ ਕੀਤੀ। ਇਹ ਤੁਹਾਡੇ ਐਮਐਲਏ ਨੇ ਦੱਸਿਆ, ਘੱਗਰ ਦੇ ਵਿੱਚ ਡੀਸਿਲਟਿੰਗ ਕੀਤੀ ਹੈ, ਘੱਗਰ ਡੀਸਿਲਟਿੰਗ ਕਰਕੇ ਬਚਿਆ। ਸਰ, ਤੇਰਾਂ ਵਾਰ ਘੱਗਰ ਟੁੱਟਿਆ, ਤੇਰਾਂ ਵਾਰ। ਇਸ ਵਾਰ ਪਹਿਲੀ ਵਾਰ ਹੈ ਪਾਣੀ ਸਭ ਤੋਂ ਵੱਧ ਹੈ, ਪਰ ਘੱਗਰ ਚੋਂ ਇੱਕ ਬੂੰਦ ਵੀ ਓਵਰਫਲੋ ਇੱਧਰਲੇ ਪਾਸੇ ਨਹੀਂ ਹੋਇਆ, ਕਿਉਂਕਿ ਅਸੀਂ ਅਸੀਂ ਉਹ ਇਤਿਹਾਸ ਦੇ ਵਿੱਚ ਇੰਨਾ ਪਾਣੀ ਨਹੀਂ ਆਇਆ ਕਦੇ, ਪਰ ਘੱਗਰ ਸੇਫ ਲੰਘ ਗਿਆ ਜੀ। ਆਹ ਮੰਤਰੀ ਸਾਹਿਬ ਦਾ ਏਰੀਆ ਘੱਗਰ ਦਾ ਹੀ ਹੈ। ਫਿਰ ਉਹ ਕਹਿੰਦੇ ਵੀ ਡਰੇਨਾਂ ਦੀ ਸਫਾਈ, ਡਰੇਨਾਂ ਦੀ ਸਫਾਈ 'ਚ ਇਹ ਦੱਸ ਦਿੰਦੇ ਆ ਕਿ ਇਹਨਾਂ ਦੀ ਗਵਰਨਮੈਂਟ ਵੇਲੇ ਕਿੰਨੇ ਕਿਲੋਮੀਟਰ ਕੀਤਾ ਗਿਆ ਤੇ ਅਸੀਂ ਕਿੰਨਾ ਕੀਤਾ। ਮੇਰੇ ਕੋਲ ਡਾਟਾ ਪਿਆ, ਮੈਂ ਇਸੇ ਕਰਕੇ ਕਹਿਣਾ ਕਿ ਥੋੜਾ ਜਿਹਾ ਸੁਣ ਕੇ ਜਾਇਓ ਕਿ ਤੁਸੀਂ ਅਕਸਰ ਟਾਈਮ ਤੋਂ ਪਹਿਲਾਂ ਆਪਦਾ ਬੋਲ ਕੇ ਚਲੇ ਜਾਂਦੇ ਹੋ। ਖੈਰ, ਉਹ ਤਾਂ ਆਏ ਨਹੀਂ ਅੱਜ ਜਿਹੜਾ ਬੋਲ ਕੇ ਚਲਾ ਜਾਂਦਾ। ਉਹ ਤਾਂ ਕਿਤੇ ਕਸੌਲੀ ਕਸੂਲੀ ਨਹੀਂ ਫਿਰਦਾ ਹੋਣਾ, ਤਾਂ ਕਹਿੰਦਾ ਮੈਨੂੰ ਫੜਨਗੇ, ਐਵੇਂ ਡਰ ਪਿਆ ਪਿਆ। ਅਸੀਂ ਕੁਝ ਨਹੀਂ ਕਹਿੰਦੇ ਕਿਸੇ ਨੂੰ ਬਿਨਾਂ ਕਿਸੇ ਸਬੂਤ ਤੋਂ। ਸੋ ਡੀਸਿਲਟਿੰਗ ਦੀ ਜੀ ਸੱਠ ਸਾਲਾਂ ਤੋਂ ਭਾਖੜਾ ਜਾਂ ਪੌਂਗ ਡੈਮ ਦੀ ਕਦੇ ਡੀਸਿਲਟਿੰਗ ਨਹੀਂ ਹੋਈ ਜੀ। ਨਾ ਕਦੇ ਸਫਾਈ ਹੋਈ, ਨਾ ਕਦੇ ਮਾਧੋਪੁਰ ਵਾਲੇ ਕੋਈ ਉਹਦੀ ਗਰੀਸਿੰਗ ਹੋਈ ਹੈ। ਅਸੀਂ ਐਸਓਪੀ ਬਣਾ ਕੇ ਹੁਣ ਕੀਤਾ ਜੀ। ਸਰਕਾਰਾਂ ਤਾਂ ਤਿੰਨ, ਜੇ ਮੇਰੇ ਕੋਲੇ ਐਸਡੀਆਰਐਫ ਦਾ ਇਹ ਕਹਿੰਦੇ ਨੇ ਦੋ ਹਜ਼ਾਰ ਇੱਕ, ਉਦੋਂ ਇਹਨੂੰ ਉਦੋਂ ਨੂੰ ਕਲੈਮਿਟੀ ਰਿਲੀਫ ਫੰਡ ਕਹਿੰਦੇ ਸੀ, ਬਾਅਦ ਚ ਐਸਡੀਆਰਐਫ ਕਹਿਣ ਲੱਗੇ ਜੀ। ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਪੱਚੀ ਤੱਕ ਦਾ ਮੇਰੇ ਕੋਲ ਪੱਚੀ ਸਾਲ ਦਾ ਡਾਟਾ ਹੈ।